ਦੇ ਤਕੜੇ ਤਕੜੇ ਰੇਡਰਾਂ ਨੂੰ ਗੁੱਟ ਝਾੜ ਕੇ ਆਪਣੇ ਪੈਰਾਂ 'ਚ ਸੁੱਟ ਲੈਣ ਵਾਲਾ ਬਿਹਾਰੀਪੁਰ ਦਾ ਨਾਨੂ ਮਾਂ ਖੇਡ ਕਬੱਡੀ ਨੂੰ ਯਾਦ ਰਹੇਗਾ। ਪਰ ਆਹ ਵੇਖਦੇ ਹਾਂ ਵੀ ਕਬੱਡੀ ਦਾ ਮਾਸਟਰ ਖਿਡਾਰੀ 2005 ਦੇ ਵਰਲਡ ਕੱਪ ਹੈਪੀ ਕਿ ਕਾਹਨੂੰ ਆ ਗਿਆ ਸਰੋਂ ਦਾ ਫੁੱਲ ਬਣ ਕੇ ਵੇ ਮਾਪਿਆਂ ਨੇ ਨਹੀਂ ਤੋਰਨੀ। ਐ ਜਹਾਨ ਵਿੱਚ ਸਾਰੇ ਗੱਲਾਂ ਹੋ ਗਈਆਂ ਜਹਾਨ ਵਿੱਚ ਸਾਰੇ, ਮਾਂ ਪ੍ਰਕਾਸ਼ ਕੌਰ ਨੇ ਜਦੋਂ ਦੁੱਲਾ ਜੰਮਿਆ, ਮਾਂ ਨੇ ਜਦੋਂ ਆ ਦੁੱਲਾ ਜੰਮਿਆ। ਸਰਦਾਰ ਤੇਜਾ ਸਿੰਘ ਦਾ ਸੁਪੁੱਤਰ, ਦੁਨੀਆ ਦਾ ਮਾਣ ਹਰਦਵਿੰਦਰਜੀਤ ਸਿੰਘ ਦੁੱਲਾ ਇਸ ਸਮੇਂ ਕਬੱਡੀ ਪਾਉਂਦਾ ਹੋਇਆ। ਯੰਗ ਕਬੱਡੀ ਕਲੱਬ ਵੱਲੋਂ ਖੇਡਦਿਆਂ ਵੈਨਕੂਵਰ ਦੇ ਕਈ ਕਬੱਡੀ ਕੱਪਾਂ ਦਾ ਹੈ ਇਹ ਹਰਦਵਿੰਦਰਜੀਤ ਸਿੰਘ ਦੁੱਲਾ, ਇਹ ਤੇਜ਼ ਹਵਾ ਦਾ ਬੁੱਲਾ ਇਸ ਸਮੇਂ ਅੰਕ ਪ੍ਰਾਪਤ ਕਰਦਾ ਹੋਇਆ। ਇਹ ਕਹਿੰਦੇ ਉੱਡਦਾ ਵਿੱਚ ਹਵਾਵਾਂ, ਇਹਦਾ ਨਾਂ ਗੂੰਜੇ ਵਿੱਚ ਫਿਜ਼ਾਵਾਂ, ਇਹ ਹੱਥ ਨਹੀਂ ਕਿਸੇ ਦੇ ਆਉਂਦਾ, ਇਹ ਚੰਗੀਆਂ ਕੌਡੀਆਂ ਪਾਉਂਦਾ, ਇਹ ਤੇਜ਼ ਹਵਾ ਦਾ ਬੁੱਲਾ ਇਹ ਹਰ ਕਪੂਰਥਲੀਆ ਕਹਿੰਦਾ ਪ੍ਰੀਤੇ ਦੀ ਖੇਡ ਦਾ ਵਾਰਿਸ਼ ਇਸ ਸਮੇਂ ਅੱਗੇ ਵਧਦਾ ਹੋਇਆ। ਗੋਰਾ ਨਿਸ਼ੋ ਰੰਗ ਹੈ, ਕਬੱਡੀ ਦਾ ਮਾਸਟਰ ਖਿਡਾਰੀ ਹੈ। 92 ਦੇ ਵਿੱਚ ਬਿਜਲੀ ਪੰਜਾਬ ਪੁਲਿਸ ਨੂੰ ਛੱਡ ਕੇ ਬਿਜਲੀ ਬੋਰਡ ਵੱਲ ਆਇਆ ਔਰ ਸਾਹਮਣੇ ਤਕੜਾ ਜੱਫਾ ਲਾਉਣ ਦੀ ਕੋਸ਼ਿਸ਼ ਕਰਦਾ ਹੋਇਆ ਇਹ ਨੌਜਵਾਨ ਮੌਲੀ ਪਿੰਡ ਹੈ ਕਿ ਚਾੜੂਗੀ ਜ਼ਰੂਰ ਕੋਈ ਨਵਾਂ ਚੰਦ ਤੱਤੜੀ, ਕਹਿੰਦਾ ਸੀ ਫਕੀਰ ਮੌਲੀ ਵਾਲਾ ਮੇਰੀ ਸੱਸ ਨੇ, ਇੱਥੇ ਹੀ ਕਰ ਦਿੱਤਾ ਕਾਲਾ ਮਾਲਾ ਮੇਰੀ ਸੱਸ ਨੇ, ਮੇਰੇ ਵਾਰੀ ਜੰਮ ਦਿੱਤਾ ਕਾਲਾ ਮੇਰੀ ਸੱਸ ਨੇ। ਫਕੀਰ ਦੇ ਪਿੰਡ ਦੇ ਦਵਿੰਦਰਜੀਤ ਦੁੱਲਾ ਸੁਰਖਪੁਰ ਦੀ ਧਰਤੀ ਦਾ ਅਗਲੀ ਕਬੱਡੀ ਪਾਉਂਦਾ ਹੋਇਆ ਮੰਗੀ ਦੀ ਖੇਡ ਦਾ ਵਾਰਿਸ਼। ਇਹ ਹੱਥ ਨਾ ਕਿਸੇ ਦੇ ਆਵੇ, ਇਹ ਉੜਦਾ ਵਿੱਚ ਹਵਾ ਦੇ ਜਾਵੇ, ਇਹਦਾ ਨਾਂ ਗੂੰਜੇ ਵਿੱਚ ਫਜਾਵਾਂ, ਇਹ ਬਣ ਜਾਂਦਾ ਤੇਜ਼ ਹਵਾ ਦਾ ਬੁੱਲਾ, ਕਹਿੰਦੇ ਹਰਦਵਿੰਦਰਜੀਤ ਸਿੰਘ ਦੁੱਲਾ। ਮੇਰੇ ਵੀਰੋ, 2008 ਦੇ ਵਰਲਡ ਕਬੱਡੀ ਕੱਪ ਦੇ ਵਿੱਚ ਅਮਰੀਕਾ ਦੀ ਟੀਮ ਨੂੰ ਜਿਤਾਇਆ, ਬਾਬੇ ਜੌਨ ਸਿੰਘ ਗਿੱਲ ਦਾ ਮਾਣ ਹੈ। ਸੋ ਬਹੁਤ ਹੀ ਤਕੜਾ ਜੱਫਾ ਸਾਹਮਣੇ ਲਾਉਂਦਾ ਹੋਇਆ ਚੂੜ ਚੱਕ ਦਾ ਪੱਪੂ, ਕਿ ਚੂੜ ਚੱਕ ਦਾ ਪੱਪੂ ਮੂਹਰੇ ਹੋ ਹੋ ਘੇਰਦਾ, ਗੁੱਟ ਨਹੀਂ ਹੱਥ ਵਿੱਚ ਆਉਂਦਾ ਗੱਬਰ ਵਰਗੇ ਸ਼ੇਰ ਦਾ। ਆ ਬਿਜਲੀਪੁਰ ਦੀ ਧਰਤੀ ਦਾ ਤੋਤਾ ਇਸ ਸਮੇਂ ਕਿ ਤੋਤਾ ਬਣ ਯਾਰਾ ਤੈਨੂੰ ਚੂਰੀਆਂ ਖਵਾਵਾਂ ਵੇ। ਬਈ ਵਾਹ, ਨਹੀਂ ਰੀਸੜੀ ਪਾਉਂਦਾ ਹੋਇਆ, ਬਈ ਵਾਹ, ਨਹੀਂ ਰੀਸਾਂ। ਔਰ ਸਾਹਮਣੇ ਸਿੱਖ ਸਰਦਾਰ ਗੱਭਰੂ ਡੱਕਣ ਦੀ ਪੂਰੀ ਪੂਰੀ ਕੋਸ਼ਿਸ਼ ਕਰਦਾ ਹੋਇਆ। ਇੱਕ ਪਾਸੇ ਦੁੱਲਾ ਕਿ ਗੱਲਾਂ ਹੋ ਗਈਆਂ ਜਹਾਨ ਵਿੱਚ ਸਾਰੇ, ਲੱਦੀ ਨੇ ਜਦੋਂ ਦੁੱਲਾ ਜੰਮਿਆ, ਗੱਲਾਂ ਹੋ ਗਈਆਂ ਜਹਾਨ ਵਿੱਚ ਸਾਰੇ। ਮਨ ਤੇ ਝਰੀਟ ਵੱਜ ਗਈ ਤੇ ਸੋਚ ਲਿਆ ਵੀ ਦੁਨੀਆ ਦੇ ਖੇਡ ਮੈਦਾਨਾਂ ਦੇ ਵਿੱਚ ਪੈੜਾਂ ਕਰਨੀਆਂ ਨੇ। ਸੋ ਸਵਰਨੇ ਵੈਲੀ ਨੇ ਦੁਨੀਆ ਦੇ ਖੇਡ ਮੈਦਾਨਾਂ ਦੇ ਵਿੱਚ ਪੈੜਾਂ ਕੀਤੀਆਂ ਨੇ, ਕਿੰਦੇ ਦੇ ਨਾਲ ਕਬੱਡੀ ਖੇਡਦਾ ਔਰ ਸਾਹਮਣੇ ਹਰਦਵਿੰਦਰਜੀਤ ਸਿੰਘ ਦੁੱਲਾ ਇਸ ਸਮੇਂ ਡੱਕਿਆ ਹੋਇਆ ਹੈ। ਲੱਗਦੇ ਹੋਏ ਤਕੜੇ ਜੱਫੇ ਦੀ ਗੱਲ ਔਰ ਜੱਫੇ ਨੂੰ ਖੋਲਣ ਦਾ ਪੂਰਾ ਯਤਨ ਕਰਦਾ ਹੋਇਆ ਸੁਰਖਪੁਰ ਦੀ ਧਰਤੀ ਦਾ ਇਹ ਨੌਜਵਾਨ। ਇਸ ਸਮੇਂ ਬਹੁਤ ਹੀ ਸ਼ਾਨਦਾਰ ਜੱਫਾ ਲੱਗਿਆ ਹੋਇਆ ਹੈ ਮੌਲੀ ਵੈਦਵਾਨ ਦੀ ਟੀਮ ਵੱਲੋਂ।
ਗੇਟ ਤੇ ਪਹੁੰਚੇ ਜੀ ਲੀਲਾ ਸਿੰਘ ਬੋੜੋ ਵਾਲਾ।
ਬਹੁਤ ਹੀ ਸ਼ਾਨਦਾਰ ਮੈਚ ਖੇਡ ਮੈਦਾਨ ਦੇ ਵਿੱਚ ਔਰ ਸਾਹਮਣੇ ਦੁਗਾਲ ਦੀ ਧਰਤੀ ਦਾ ਬਿੱਟੂ, ਨਹੀਂ ਰੀਸਾਂ। ਬਈ ਵਾਹ, ਸੈਂਪਲੀ ਵਾਲੇ ਹੈਪੀ ਤੋਂ ਮੁੜਕਾ ਰਿਹਾ ਏ ਚੋ ਮੁੜਕੋ ਮੁੜਕੀ ਹੋਇਆ ਬਿਹਾਰੀਪੁਰ ਦਾ ਕਹਿੰਦਾ ਇਸ ਸਮੇਂ ਕਬੱਡੀ ਪਾਉਂਦਾ ਹੋਇਆ ਔਰ ਸਾਹਮਣੇ ਮੈਂ ਵੇਖਦਾ ਹਾਂ ਵੀ ਵੱਧ ਕੇ ਟੱਚ ਕੀਤਾ ਹੈ। ਨਹੀਂ ਰੀਸਾਂ, ਜਿੰਦਰ ਨੂੰ ਮਾਣ ਹੈ। ਖਾਨੋ ਦਸ਼ਮੇਸ਼ ਕਬੱਡੀ ਕਲੱਬ ਨਕੋਦਰ ਦੇ ਲਈ ਖੇਡਣ ਦੇ ਲਈ ਉਸ ਟੀਮ ਵੱਲੋਂ ਤਕੜੀ ਕਬੱਡੀ ਖੇਡਦਾ ਹੈ। ਬਿਹਾਰੀਪੁਰ ਦਾ ਕਹਿੰਦਾ ਅੰਕ ਪ੍ਰਾਪਤ ਕਰਦਾ ਹੋਇਆ। ਬਈ ਦਰਸ਼ਕ ਵੀਰੋ, ਪਿਆਰ ਦਾ ਸਬੂਤ ਦਿਓ, ਇੱਕ ਮੈਚ ਹੈ ਔਰ ਸਾਡਾ ਵੀਰ ਪਿਆਰਾ ਸਿੰਘ ਪਟਵਾਰ, ਹਰਪਾਲ ਸਨੇਹੀ ਜਗਬਾਣੀ ਪੰਜਾਬ ਕੇਸਰੀ ਵਾਲਾ, ਪਿੰਕਾ ਲਾਲ ਸਿੰਘ ਚੋਪੜਾ ਸਪੋਕਸ, ਲਾਲ ਸਿੰਘ ਚੋਪੜਾ ਦੇਸ਼ ਵਿਦੇਸ਼ ਟਾਈਮਜ਼ ਵਾਲਾ ਔਰ ਦੇਸ਼ ਸੇਵਕ ਦੇ ਲਈ ਵੱਡੇ ਮਾਣ ਸਨਮਾਨ ਦੀ ਗੱਲ ਹੈ ਸਾਡੇ ਵੀਰ ਪੱਤਰਕਾਰ ਦਾ ਅਗਲੀ ਕਬੱਡੀ ਪਾਉਂਦਾ ਹੋਇਆ।
ਕਿ ਰੇਡਰਾਂ ਦੇ ਵਿੱਚੋਂ ਰੇਡਰ ਕਾਕਾ ਕਾਰੀ ਸ਼ਾਰੀ ਦਾ, ਕਿੰਦੇ ਨੂੰ ਵੀ ਕਿਸੇ ਤੋਂ ਨਹੀਂ ਹੁਣ ਜੱਫਾ ਮਾਰੀਦਾ। ਬਈ ਵਾਹ, ਕਿੰਦਾ ਬਿਹਾਰੀਪੁਰੀਆ, ਕੁਲਵਿੰਦਰ ਕਿੰਦਾ, ਮਾਣ ਹੈ।
ਬੋੜਾਂ ਵਾਲੇ ਤੋਂ ਛੇਤੀ ਪਹੁੰਚ ਜਾ, ਤੁਹਾਨੂੰ ਗੇਟ ਤੇ ਬੁਲਾ ਰਹੇ ਲੀਲਾ ਸਿੰਘ ਬੋੜਾਂ ਵਾਲਾ।